ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇੱਕ ਵੇਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰਦੇ ਕਰਦੇ ਜੰਮੂ ਤੋਂ ਲਾਹੌਰ ਵਿਖੇ ਪਹੁੰਚੇ। ਲਾਹੌਰ ਵਿੱਚ ਇੱਕ ਦੂਨੀ ਚੰਦ ਨਾਮ ਦਾ ਸੇਠ ਰਹਿੰਦਾ ਸੀ ਅਤੇ ਉਸ ਦਿਨ ਦੂਨੀ ਚੰਦ ਦੇ ਸਵਰਗਵਾਸੀ ਪਿਤਾ ਦਾ ਸਰਾਧ ਸੀ, ਜਿਸ ਕਰਕੇ ਦੂਨੀ ਚੰਦ ਉਸ ਦਿਨ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਰਿਹਾ ਸੀ। ਜਦੋਂ ਦੂਨੀ ਚੰਦ ਨੂੰ ਇਸ ਬਾਰੇ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਵੀ ਲਾਹੌਰ ਵਿਖੇ ਪਹੁੰਚੇ ਹੋਏ ਹਨ, ਤਾਂ ਉਹ ਆਪ ਚੱਲ ਕੇ ਗੁਰੂ ਜੀ ਦੇ ਕੋਲ ਗਿਆ ਤੇ ਬੜੇ ਹੀ ਆਦਰ ਸਤਿਕਾਰ ਦੇ ਨਾਲ ਗੁਰੂ ਜੀ ਨੂੰ ਆਪਣੇ ਘਰ ਆਉਣ ਦਾ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਜਦੋਂ ਦੂਨੀ ਚੰਦ ਦੇ ਘਰ ਪਹੁੰਚੇ ਤਾਂ ਲੋਕਾਂ ਨੂੰ ਭੋਜਨ ਛਕਦਿਆਂ ਦੇਖ ਕੇ ਗੁਰੂ ਜੀ ਦੂਨੀ ਚੰਦ ਤੋਂ ਪੁੱਛਣ ਲੱਗੇ ਕਿ ਭਾਈ, ਅੱਜ ਤੇਰੇ ਘਰ ਕੀ ਕਾਰਜ ਹੈ ਜੋ ਕਿ ਤੂੰ ਸਾਧੂਆਂ ਅਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹੈ? ਤਾਂ ਦੂਨੀ ਚੰਦ ਨੇ ਗੁਰੂ ਜੀ ਨੂੰ ਉੱਤਰ ਦਿੱਤਾ ਕਿ ਗੁਰੂ ਜੀ, ਅੱਜ ਮੇਰੇ ਪਿਤਾ ਦਾ ਸਰਾਧ ਹੈ ਅਤੇ ਪੁਰੋਹਿਤ ਲੋਕ ਕਹਿੰਦੇ ਹਨ ਕਿ ਜੇਕਰ ਮੈਂ ਆਪਣੇ ਪਿਤਾ ਦੇ ਨਾਮ ਤੇ ਬ੍ਰਾਹਮਣ ਅਤੇ ਸਾਧੂਆਂ ਨੂੰ ਭੋਜਨ ਛਕਾਵਾਂਗਾ ਤਾਂ ਪਿੱਤਰ ਲੋਕ ਵਿੱਚ ਬੈਠੇ ਮੇਰੇ ਪਿਤਾ ਦੀ ਭੁੱਖ ਮਿਟ ਜਾਵੇਗੀ ਅਤੇ ਮੈਂ ਆਪਣੇ ਸਵਰਗਵਾਸੀ ਪਿਤਾ ਦੀ ਭੁੱਖ ਨੂੰ ਮਿਟਾਉਣ ਦੇ ਵਾਸਤੇ ਹੀ ਮੈਂ ਅੱਜ ਸ਼ਰਾਧ ਦੇ ਤੌਰ ਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹਾਂ। ਗੁਰੂ ਜੀ ਦੂਨੀ ਚੰਦ ਦੇ ਮੂੰਹੋਂ ਇਹ ਗੱਲ ਸੁਣ ਕੇ ਮੁਸਕਰਾ ਪਏ ਤੇ ਬਾਕੀ ਸਾਧੂਆਂ ਦੀ ਤਰ੍ਹਾਂ ਪੰਗਤ ਵਿੱਚ ਬੈਠ ਕੇ ਭੋਜਨ ਛਕਣ ਲੱਗ ਪਏ। ਗੁਰੂ ਜੀ ਨੇ ਜਦੋਂ ਭੋਜਨ ਛਕ ਲਿਆ ਤੇ ਸਰਾਧ ਦੀ ਪ੍ਰਕਿਰਿਆ ਖਤਮ ਹੋ ਗਈ ਤਾਂ ਗੁਰੂ ਜੀ ਨੇ ਦੂਨੀ ਚੰਦ ਤੋਂ ਵਿਦਾ ਲੈਂਦੇ ਹੋਏ ਦੂਨੀ ਚੰਦ ਜੀ ਦੇ ਹੱਥਾਂ ਵਿੱਚ ਇੱਕ ਸੂਈ ਫੜਾ ਦਿੱਤੀ ਤੇ ਦੂਨੀ ਚੰਦ ਨੂੰ ਕਹਿਣ ਲੱਗੇ ਕਿ ਆਹ ਮੇਰੀ ਸੂਈ ਤੂੰ ਆਪਣੇ ਕੋਲ ਸੰਭਾਲ ਕੇ ਰੱਖ ਲੈ ਤੇ ਜਦੋਂ ਅਸੀਂ ਦੋਨੋਂ ਜਣੇ ਪਰਲੋਕ ਦੇ ਵਿੱਚ ਪਹੁੰਚ ਜਾਵਾਂਗੇ ਤਾਂ ਤੂੰ ਮੈਨੂੰ ਇਹ ਮੇਰੀ ਸੂਈ ਵਾਪਸ ਕਰ ਦੇਵੀਂ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੂਨੀ ਚੰਦ ਬਹੁਤ ਹੈਰਾਨ ਹੋ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ ਕਿ ਜਦੋਂ ਮੈਂ ਮਰ ਜਾਵਾਂਗਾ ਤਾਂ ਮੇਰੀ ਦੇਹ ਤਾਂ ਚਿਤਾ ਵਿੱਚ ਜਲ ਕੇ ਰਾਖ ਹੋ ਜਾਵੇਗੀ ਤੇ ਮੇਰੀ ਆਤਮਾ ਤੋਂ ਇਲਾਵਾ ਪਰਲੋਕ ਵਿੱਚ ਹੋਰ ਕੁਝ ਵੀ ਨਹੀਂ ਜਾਵੇਗਾ, ਤੇ ਫਿਰ ਮੈਂ ਤੁਹਾਡੀ ਇਹ ਸੂਈ ਉੱਥੇ ਕਿਵੇਂ ਲੈ ਕੇ ਜਾਵਾਂਗਾ? ਗੁਰੂ ਜੀ ਨੇ ਮੁਸਕਰਾਉਂਦੇ ਹੋਏ ਦੂਨੀ ਚੰਦ ਨੂੰ ਉੱਤਰ ਦਿੱਤਾ ਕਿ ਦੂਨੀ ਚੰਦ, ਤੇਰੇ ਕੀਤੇ ਹੋਏ ਪ੍ਰਸ਼ਨ ਵਿੱਚ ਹੀ ਤੇਰਾ ਉੱਤਰ ਹੈ, ਕਿਉਂਕਿ ਜੇਕਰ ਇੱਕ ਛੋਟੀ ਜਿਹੀ ਸੂਈ ਪਰਲੋਕ ਦੇ ਵਿੱਚ ਨਹੀਂ ਜਾ ਸਕਦੀ ਤਾਂ ਫਿਰ ਇਹ ਇੰਨਾ ਜ਼ਿਆਦਾ ਭੋਜਨ ਪਰਲੋਕ ਦੇ ਵਿੱਚ ਕਿਵੇਂ ਪਹੁੰਚ ਜਾਵੇਗਾ? ਭਾਵੇਂ ਭੁੱਖੇ ਮਨੁੱਖਾਂ ਨੂੰ ਭੋਜਨ ਛਕਾਉਣਾ ਚੰਗੀ ਗੱਲ ਹੈ, ਪਰ ਕਿਸੇ ਨੂੰ ਇਹ ਉਮੀਦ ਵਿੱਚ ਭੋਜਨ ਛਕਾਉਣਾ ਕਿ ਇਹ ਭੋਜਨ ਪਰਲੋਕ ਵਿੱਚ ਬੈਠੇ ਪਿੱਤਰਾਂ ਦੇ ਕੋਲ ਪਹੁੰਚੇਗਾ, ਤਾਂ ਇਹ ਸਿਰਫ ਇੱਕ ਭਰਮ ਅਤੇ ਅੰਧ ਵਿਸ਼ਵਾਸ ਹੈ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੂਨੀ ਚੰਦ ਹੈਰਾਨ ਰਹਿ ਗਿਆ ਤੇ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਧਨ ਇਕੱਠਾ ਕੀਤਾ ਹੈ, ਪਰ ਅੱਜ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਹਨ ਕਿ ਮੇਰੇ ਇਸ ਸਾਰੀ ਉਮਰ ਦੇ ਕਮਾਏ ਹੋਏ ਧਨ ਵਿੱਚੋਂ ਇੱਕ ਤਿਣਕਾ ਵੀ ਮੇਰੇ ਨਾਲ ਨਹੀਂ ਜਾਵੇਗਾ। ਤਾਂ ਹੁਣ ਤੁਸੀਂ ਹੀ ਮੈਨੂੰ ਦੱਸੋ ਕਿ ਮੈਂ ਇਸ ਧਨ ਦਾ ਪ੍ਰਯੋਗ ਕਿੱਥੇ ਕਰਾਂ? ਗੁਰੂ ਜੀ ਨੇ ਦੂਨੀ ਚੰਦ ਨੂੰ ਕਿਹਾ ਕਿ ਭਾਈ, ਜੇਕਰ ਤੂੰ ਸੱਚੇ ਦਿਲ ਨਾਲ ਗਰੀਬਾਂ ਨੂੰ ਦਾਨ ਪੁੰਨ ਕਰਨਾ ਚਾਹੁੰਦਾ ਹੈ ਤਾਂ ਫਿਰ ਆਪਣੇ ਧਨ ਦਾ ਚੰਗੇ ਕੰਮਾਂ ਦੇ ਲਈ ਪ੍ਰਯੋਗ ਕਰੀਂ, ਜਿਸ ਦੇ ਨਾਲ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ। ਦੂਨੀ ਚੰਦ ਗੁਰੂ ਜੀ ਦੀਆਂ ਇਹਨਾਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਆਪਣੇ ਧਨ ਨੂੰ ਚੰਗੇ ਕੰਮਾਂ ਦੇ ਵਿੱਚ ਵਰਤਣ ਲਈ ਗੁਰੂ ਜੀ ਤੋਂ ਆਸ਼ੀਰਵਾਦ ਲਿਆ ਤੇ ਫਿਰ ਉਹ ਆਪਣੇ ਧਨ ਦੇ ਨਾਲ ਲੋੜਵੰਦਾਂ ਦੀ ਮਦਦ ਕਰਨ ਲੱਗਾ।
ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ Sakhi ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ Sakhi ਚੰਗੀ ਲੱਗੀ ਤਾਂ ਇਸ sakhi video ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।